ਵਾਲੇ ਜਪਦੇ ਨੂੰ ਕਿਹੜਾ? ਇਹ ਤਾਂ ਉਹਦੇ ਗੁਣ ਨੇ, ਗੁਣਾਂ ਕਰਕੇ ਨਾਂ ਰੱਖੇ ਨੇ ਸਾਡੇ ਉਹਦੇ। ਉਹਦਾ ਨਾਂ ਨਹੀਂ ਹੁੰਦਾ ਕੋਈ, ਆਤਮਾ ਦਾ ਨਾਂ ਹੁੰਦਾ ਹੀ ਨਹੀਂ ਕੋਈ। ਆਤਮਾ ਦਾ ਨਾਂ ਆਤਮਾ, ਸਾਰਿਆਂ ਦਾ ਨਾਂ ਹੈ ਆਤਮਾ। ਜੇ ਆਤਮਾ ਦਾ ਨਾਂ ਸਾਰਿਆਂ ਦਾ ਆਤਮਾ ਹੀ ਹੈ, ਤਾਂ ਉਸ ਸ਼ੁੱਧ ਆਤਮਾ ਜਿਹੜੀ ਹੈ, ਪੁਨੀਤ ਆਤਮਾ ਜਿਹੜੀ ਹੈ, ਉਹਦਾ ਨਾਂ Nanak ਹੈ ਸਾਰਿਆਂ ਦਾ ਹੀ। ਰਾਮਦਾਸ ਨੇ ਤਾਂ ਫੈਸਲਾ ਕਰਤਾ ਨਾ, ਰਾਮਦਾਸ ਤੇ ਤਾਂ ਫੈਸਲਾ ਹੋ ਗਿਆ ਨਾ, ਕਬੀਰ ਤੇ ਵੀ ਫੈਸਲਾ ਹੋਇਆ। ਕਬੀਰ ਕਹਿੰਦਾ, ਕਬੀਰ ਤੂੰ ਕਬੀਰਾ ਤੂੰ ਹੀ, ਤੇਰਾ ਨਾਮ ਕਬੀਰ, ਮੈਂ ਕਬੀਰ ਨਹੀਂ ਹਾਂ। ਇਵੇਂ ਰਾਮਦਾਸ ਕਿਹਾ, ਜਾ ਕੇ ਹਿਰਦੇ ਪਾਰਬ੍ਰਹਮ ਕਾ ਨਿਵਾਸ, ਤਾ ਕਾ ਨਾਮ ਸਤ ਰਾਮਦਾਸ। ਜਿਹਦੇ ਹਿਰਦੇ 'ਚ ਪਾਰਬ੍ਰਹਮ ਦਾ ਨਿਵਾਸ ਹੈ, ਸਾਰੇ ਰਾਮਦਾਸ ਨੇ। ਦਾਸ ਨੇ ਉਹ, Guru ਨਹੀਂ ਹਨ। ਰਾਮਦਾਸ ਨੇ, Guru ਨਹੀਂ ਹਨ। ਦਾਸ ਕਿਹਦੇ ਨੇ? Guru ਦੇ ਦਾਸ ਨੇ, ਹੁਕਮ ਦੇ ਦਾਸ ਨੇ। Guru ਦੇ ਕਾਹਦੇ ਦਾਸ ਨੇ? ਦੇਖੋ ਸੱਚਖੰਡ 'ਚ ਬਰਾਬਰ ਨੇ। ਇੱਥੇ ਹੋਰ ਭੁਲੇਖਾ ਪੈਦਾ ਹੋ ਗਿਆ। ਸੱਚਖੰਡ ਸਾਰੇ ਬਰਾਬਰ ਨੇ। ਦਾਸ ਫਿਰ ਕਿਹਦੇ ਨੇ? Guru ਸ਼ਬਦ ਨਾਲ ਲੱਗਿਆ ਹੋਇਆ।
ਸ਼ਬਦ Guru, ਹੁਕਮ Guru ਹੈ।
ਹਾਂ, ਸਾਰਿਆਂ ਦਾ ਹੁਕਮ ਹੈ ਜਿਹੜਾ, ਸਾਰਿਆਂ ਦਾ ਉਹ Guru ਹੈ, ਉਹ ਵੱਡਾ। ਸਾਰੇ ਉਹਦੇ ਸਾਹਮਣੇ ਛੋਟੇ ਨੇ। ਹੁਕਮ ਸਾਰਿਆਂ ਦਾ, ਜਿਹੜੀ ਸਾਰਿਆਂ ਦੀ ਸਲਾਹ ਹੁੰਦੀ ਹੈ ਉਹ ਸਾਰਿਆਂ ਨੂੰ ਵੱਡੀ ਹੁੰਦੀ ਹੈ, ਇਕੱਲੇ ਇਕੱਲੇ ਨੂੰ ਸਭ ਨੂੰ ਵੱਡੀ ਹੈ। ਉਹ ਕਹਿੰਦਾ ਭਾਈ ਹੁਣ ਇਹ ਤਾਂ ਪੰਚਾਇਤ ਦਾ ਫੈਸਲਾ ਹੋ ਗਿਆ, ਮੈਂ ਤਾਂ ਅੱਜ ਕੁਝ ਨਹੀਂ ਕਰ ਸਕਦਾ। ਜੇ ਇਕੱਲੇ ਨੂੰ ਕਹੇ, ਇਹ ਤਾਂ ਸਾਰੇ ਮਿਲ ਕੇ ਹੀ ਰੱਦ ਕਰ ਸਕਦੇ ਨੇ, ਮੈਂ ਤਾਂ ਕੁਝ ਨਹੀਂ ਕਰ ਸਕਦਾ। ਪਾਰਲੀਮੈਂਟ ਦਾ ਫੈਸਲਾ ਇਕੱਲਾ ਰੱਦ ਕਰ ਦੂ ਕੋਈ? ਪਾਰਲੀਮੈਂਟ ਰੱਦ ਕਰੂ ਉਹਨੂੰ, ਇਕੱਲਾ ਕਿਵੇਂ ਕਰ ਦੂਗਾ? ਇਕੱਲਾ ਕਹੇ ਵੀ ਅਸੀਂ ਤਾਂ ਸਰਬਸੰਮਤੀ ਨਾਲ ਕੀਤਾ, ਮੈਂ ਤਾਂ ਹੁਣ ਇਹ 'ਚ ਕੁਝ ਨਹੀਂ ਕਰ ਸਕਦਾ। ਇਹ ਤਾਂ ਉਹੀ ਸਾਰੇ ਹੀ ਰੱਦ ਕਰ ਦਿੰਦੇ, ਇਕੱਲਾ ਕੋਈ ਕੁਝ ਵੀ ਨਹੀਂ ਉੱਥੇ ਕਰ ਸਕਦਾ। ਹੁਣ Guru ਕੌਣ ਹੈ? Guru ਹੈ ਜੋ ਫੈਸਲਾ ਕਰ ਲਿਆ ਉਹਨਾਂ ਦਾ ਹੁਕਮ, ਸਾਰਿਆਂ ਦਾ ਹੁਕਮ Guru ਹੈ। ਗਿਆਨ ਹੁਕਮੇ ਦੇ ਰਿਹਾ, ਸੰਪਰਕ ਹੁਕਮ ਦਾ ਹੀ ਚੱਲਦਾ, ਡੰਡਾ ਹੁਕਮ ਦਾ ਹੀ ਚੱਲਦਾ, ਇਕੱਲੇ ਇਕੱਲੇ ਦਾ ਕੁਝ ਨਹੀਂ ਚੱਲਦਾ ਕਿਸੇ ਦਾ।
ਹੁਕਮ ਅੰਦਰ ਸਭ ਕੋ ਉੱਥੇ ਵੀ ਹੈ,
ਹਾਂ, ਹੁਕਮ ਅੰਦਰ ਸਭ ਕੋ,
ਸਭ ਕੁਝ ਉਹ ਵੀ ਆ ਗਏ ਵਿੱਚ।
ਹਾਂ ਸਭ ਕੋ, ਸਾਰੇ ਹੀ ਆ ਗਏ ਹੁਕਮ ਦੇ ਅੰਦਰ।
ਸਭ ਕੁਝ ਉਹ ਵੀ ਆ ਗਿਆ।
ਉਹ ਵੀ ਨੇ, ਉਹ ਵੀ ਹੁਕਮ ਨੂੰ ਸਿਰ ਝੁਕਾਉਂਦੇ ਨੇ, ਚਾਹੇ ਉਹਨਾਂ ਦਾ ਹੀ ਹੈ।
ਬਾਹਰ ਹੁਕਮ ਦਾ ਕੋਈ ਉੱਥੇ ਸੱਚਖੰਡ ਨੂੰ ਵੀ ਇਸ਼ਾਰਾ ਨਾਲ ਹੈ।
ਬਾਹਰ ਤੇ ਕੋਈ ਵੀ ਨਹੀਂ ਹੈ ਹੁਕਮ ਦੇ। ਹੁਕਮ ਦੇ ਬਾਹਰ ਕੌਣ? ਉਹ ਤਾਂ ਹੁਕਮ ਦੇ ਅੰਦਰ ਹਮੇਸ਼ਾ ਹੀ ਨੇ।
ਉਹ ਤਾਂ ਹੁਕਮ ਦੇ ਅੰਦਰ ਹਮੇਸ਼ਾ ਹੀ ਨੇ, ਹੁਕਮ ਦੇ ਬਾਹਰ ਤਾਂ ਆਏ ਹੋਏ ਹੋਏ ਨੇ ਜਿਹੜੇ ਇੱਥੇ ਵਾਲੇ ਨੇ, ਇਹੀ ਹੁਕਮ ਦੇ ਬਾਹਰ ਨੇ। ਦੂਜੀ ਗੱਲ, ਇੱਕ ਤਾਂ ਇਹ ਪੁਆਇੰਟ ਹੋ ਗਿਆ ਨਾ। ਦੂਜਾ ਪੁਆਇੰਟ ਸਾਡੇ ਕੋਲ ਇੱਕ ਹੋਰ ਹੈ ਪੰਕਤੀ, ਬੜੀ ਉਲਝਾਵਾ ਪਾਉਣ ਵਾਲੀ ਹੈ ਉਹ। ਸੱਚੋ ਰੇ ਸਭ ਕੋ ਉੱਪਰ ਸੱਚ ਆਚਾਰ।
ਪਰ ਸੱਚ ਆਚਾਰ।
ਸੱਚ ਤੇ ਥੱਲੇ ਥੱਲੇ ਹੈ ਸਭ ਕੁਝ, ਉੱਪਰ ਕੀ ਹੈ? ਸੱਚ ਆਚਾਰ। ਸੱਚ ਆਚਾਰ ਹੁਕਮ ਹੈ, ਆਚਰਣ ਹੁਕਮ ਅਨੁਸਾਰ ਹੁੰਦਾ। ਆਚਰਣ ਸਾਡਾ ਕੀ ਹੈ? ਰਹਿਣੀ ਜਿਹੜੀ ਹੈ ਸਾਡੀ, ਜੋ ਅਸੀਂ ਕਰਨਾ ਸੰਸਾਰ 'ਚ ਵਿਚਰਨਾ, ਹੁਕਮ ਦੇ ਅਧੀਨ ਚੱਲਣਾ ਨਾ। ਉੱਪਰ ਕੀ ਹੈ? ਉੱਪਰ ਸਦਾਚਾਰ, ਸੱਚ ਆਚਾਰ ਹੈ। ਸੱਚ ਦਾ ਆਚਾਰ ਕੀ ਹੈ? ਹੁਕਮ ਹੈ ਸੱਚ ਦਾ ਆਚਾਰ। ਜਿਉਂ ਤੂੰ ਚਲਾਏ ਤਿਵੇਂ ਚੱਲਾਂ,
ਸੁਆਮੀ।
ਚੱਲਣਾ ਆਚਾਰ ਹੈ। ਚਲਾਊ ਕੌਣ? ਹੁਕਮ। ਭਾਣੇ ਚੱਲਣਾ, ਭਾਣਾ ਉੱਪਰ ਹੈ। ਸੱਚਖੰਡ ਦੇ ਕੱਲੇ ਕੱਲੇ ਤੋਂ ਭਾਣਾ ਉੱਪਰ ਹੈ। ਸਰਬ ਸ਼ਕਤੀਮਾਨ ਕੀ ਹੈ? ਭਾਣਾ ਹੈ। ਸਰਬ ਸ਼ਕਤੀਮਾਨ ਕੱਲਾ ਕੋਈ ਨਹੀਂ ਹੈ, ਸਾਰਿਆਂ ਦੀ ਸ਼ਕਤੀ ਭਾਣੇ 'ਚ ਹੈ। ਸਾਰਿਆਂ ਨੇ ਆਪਣੀ ਸ਼ਕਤੀ ਭਾਣੇ 'ਚ ਦੇ ਦਿੱਤੀ। ਪਾਰਲੀਮੈਂਟ ਨੇ ਸਰਬ ਸੰਮਤੀ ਨਾਲ ਕਾਨੂੰਨ ਪਾਸ ਕਰਤਾ, ਉਹ ਸਾਰਿਆਂ ਦੀ ਸ਼ਕਤੀ ਉਹਦੇ ਵਿੱਚ ਹੈ, ਕਾਨੂੰਨ 'ਚ ਬਣ ਗਈ। ਹੁਣ ਕਾਨੂੰਨ ਸਰਬ ਸ਼ਕਤੀਮਾਨ ਹੋ ਗਿਆ, ਸਾਰੀਆਂ ਸ਼ਕਤੀਆਂ। ਇਸ ਕਰਕੇ ਜਿਹੜਾ ਭਾਣਾ ਹੈ ਨਾ, ਜਿਹੜਾ ਹੁਕਮ ਹੈ, ਉਹਦੇ ਵਿੱਚ ਉਹਨੂੰ ਸਰਗੁਣ ਕਿਹਾ ਤੇ ਕੱਲੇ ਕੱਲੇ ਨੂੰ ਨਿਰਗੁਣ ਕਿਹਾ। ਹੁਕਮ ਤੋਂ ਬਿਨਾਂ ਕੋਈ ਕੁਝ ਨਹੀਂ ਕਰ ਸਕਦਾ। ਕੱਲਾ ਕੱਲੇ ਮੈਂਬਰ ਪਾਰਲੀਮੈਂਟ ਦੀ ਕੋਈ ਪਾਵਰ ਨਹੀਂ। ਹੁਕਮ 'ਚ ਸਾਰੀ ਪਾਵਰ ਹੈ। ਹੁਕਮ ਵੱਡਾ ਹੈ। ਇਸ ਕਰਕੇ ਪੁੱਛਣਾ ਕਿਹਨੂੰ ਹੈ? ਜਾਂ ਤਾਂ ਆਪਣੇ ਆਪ ਨੂੰ ਜਾਂ ਹੁਕਮ ਨੂੰ, ਜਾਂ ਆਪਣੇ ਆਪ ਨੂੰ ਜਾਂ ਹੁਕਮ ਨੂੰ। ਉਹ ਵੱਡਾ ਹੁਕਮ ਹੈ, ਸਰਬ ਸ਼ਕਤੀਮਾਨ ਹੁਕਮ ਹੈ। ਹੁਕਮ ਨੂੰ ਸਰਗੁਣ ਮੰਨਿਆ। ਹੁਕਮ ਮੰਨਣ ਵਾਲਾ ਨਿਰਗੁਣ ਹੈ, ਭਾਣੇ ਵਿੱਚ ਚੱਲਣ ਵਾਲਾ ਨਿਰਗੁਣ ਹੈ। ਚੱਲਦਾ ਕਾਹਦਾ? ਇੱਕ ਹੋ ਕੇ ਚੱਲਦਾ ਭਾਣੇ 'ਚ ਚੱਲਦਾ ਨਾ, ਫਿਰ ਨਿਰਗੁਣ ਹੋਇਆ ਹੈ। ਨਿਰਗੁਣ ਆਰੇ ਆਣਿਆ ਸੋ ਪ੍ਰਭ ਸਦਾ, ਜਿਨ ਕੀਆ ਤਿਸ ਚੀਤ ਰਖ। ਕੀਆ ਕਿਹਨੇ? ਹੁਕਮ ਨੇ। ਹੁਕਮ ਜਿਹੜਾ ਹੈਗਾ, ਹਾਕਮ ਇੱਕ ਨਹੀਂ ਹੈ ਅਸਲ 'ਚ। ਸਾਨੂੰ ਭੁਲੇਖਾ ਵੀ ਹਾਕਮ ਇੱਕ ਹੈ, ਹਾਕਮ ਪਾਰਲੀਮੈਂਟ ਹੈ।
ਰਾਜਾ ਦਾ ਲਫ਼ਜ਼ ਕੋਈ ਹਰ ਸਮਾਨ ਨਹੀਂ। ਰਾਜਾ, ਰਾਜਾ ਤਾਂ ਤੈਨੂੰ ਕਹਿੰਦਾ, ਤੇਰੇ ਅੰਦਰ ਹੈ ਜਿਹੜਾ, ਅੰਦਰ ਤੇਰੇ ਹਰ ਹੈ। ਰਾਜੇ ਤਾਂ ਸਾਰੇ ਹੀ ਨੇ ਉਹ, ਕਿਉਂ ਸਾਰਿਆਂ ਦਾ ਹੁਕਮ ਚੱਲਦਾ ਨਾ, ਸਾਰੇ ਹੀ ਰਾਜੇ ਨੇ, ਬਰਾਬਰ ਨੇ ਸਾਰੇ ਹੀ। ਰਾਜ ਸਾਰੀ ਸ੍ਰਿਸ਼ਟੀ ਤੇ ਹੀ ਕਰਦੇ ਨੇ। ਇਹਨੂੰ ਕੱਲੇ ਨੂੰ ਵੀ ਤਾਂ ਹੀ ਕਹਿੰਦਾ ਰਾਜਾ ਸਗਲੀ ਸ੍ਰਿਸ਼ਟ ਕਾ। ਜਦ ਇਹ ਆ ਗਿਆ ਨਾ, ਗੁਰਮੁਖ ਹੋ ਗਿਆ, ਇਹਨੂੰ ਵੀ ਕੱਲੇ ਨੂੰ ਰਾਜਾ ਸਗਲੀ ਸ੍ਰਿਸ਼ਟ ਕਾ ਤਾਂ ਕਿਹਾ ਹੋਇਆ। ਸਾਰੇ ਹੀ ਰਾਜੇ ਹੀ ਨੇ ਸ੍ਰਿਸ਼ਟ ਕੇ, ਨਹੀਂ ਤਾਂ ਇੱਥੋਂ ਪੈਦਾ ਹੋ ਜਾਊਗਾ ਉਹ ਸੱਚਖੰਡ ਚ, ਫਿਰ ਇਸੇ ਨੇ ਰਾਜਾ ਬਣਨਾ, ਬਾਕੀ ਸਭ ਕੈਂਸਲ ਹੈ। ਇੱਕੋ ਜੀ ਪਾਵਰ ਹੈ, ਜਿਹੇ ਜੀ ਉੱਥੇ ਸਾਰਿਆਂ 'ਚ ਪਾਵਰ ਹੋਈ ਹੈ ਚੋਂ। ਰਾਜਾ ਸਗਲੀ ਸ੍ਰਿਸ਼ਟ ਕਾ ਕਿਹਾ ਜਿਹਨੂੰ, ਉਹ ਕੌਣ ਹੈ? ਗੁਰਮੁਖ ਹੈ, ਤਾਂ ਕਹਿਤਾ। ਇੱਥੋਂ ਭੁਲੇਖਾ ਪਾ ਕੇ ਸਾਧਾਂ ਨੇ ਹੋਰੇ ਕੋ ਬਣਾਤਾ, ਆਪਣੇ ਆਪ ਹੀ ਸ੍ਰਿਸ਼ਟ ਕੇ ਰਾਜੇ ਬਣ ਗਏ। ਦਾਸ ਕੌਣ ਬਣੂਗਾ? ਦਾਸ ਜਨਤਾ। ਹੁਣ ਜਿਹਦੀ ਜਨਤਾ ਦਾਸ ਹੋਵੇ ਔਰ ਸਾਰੇ ਮਨਮੁਖ ਦਾਸ ਹੋਣ, ਉਹ ਰਾਜਾ ਕਿਹੋ ਜਿਹਾ ਹੋਊਗਾ? ਉੱਥੇ ਤਾਂ ਗੁਰਮੁਖ ਨੇ ਦਾਸ ਸੱਚਖੰਡ ਦਾ, ਇੱਥੇ ਮਨਮੁਖ ਦਾਸ ਬਣਾਏ ਨੇ ਉਹਨੇ ਆਪਣੇ। ਆਪ ਕੌਣ ਹੋਊਗਾ? ਆਪ ਮਾਇਆਧਾਰੀ ਹੋਊਗਾ, ਆਪ ਅੰਨਾ ਬੋਲਾ ਹੋਊਗਾ, ਆਪ ਬਨਾਰਸ ਕਾ ਠੱਗ ਹੋਊਗਾ। ਦਾਸ ਤਾਂ ਮਨਮੁਖ ਨੇ ਤੇਰੇ, ਮਨਮੁਖ ਦਾਸ ਹੁੰਦੇ ਨੇ, ਮਨਮੁਖ ਦਾਸ ਹੁੰਦੇ ਹੀ ਨਹੀਂ, ਨਾ ਬਣਦੇ ਹੁੰਦੇ ਨੇ।